ਤੁਮਗਰ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜੇ ਇੱਕ ਗੱਜ ਕ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕਹਿੰਦਾ ਅਟਕ ਗਵੰਟੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗੇ ਆ ਤੇ ਦੁਬਾਰੀ ਹਸਪੀਟਲ ਲੈ ਗਏ ਉਹਨਾਂ ਦੀ ਡੈਥ ਹੋ ਗਈ ਜਾਂ ਨਹੀਂ ਹੈਗੇ ਇਹਨੇ ਪੂਰੀ ਸੂ ਰੱਖੀ ਆ ਕਿ ਕਦੋਂ ਇਹਨਾਂ ਨਿਕਲਣਾ ਤੇ ਕਦੋਂ ਜਾਣਾ ਕਦੋਂ ਆਉਣਾ ਕਿਨੇ ਸੂ ਰੱਖੀ ਇਹਦੀ ਕੀ ਰੇ ਨੇ ਕੀ ਤੇ ਗੋਲੀ ਵਜੀ ਜੱਜ ਵੀਰ ਤੁਸੀਂ ਵੀ ਲੱਗਦੇ ਤੋ ਸਾਡੇ ਮੈਂ ਮੇਰਾ ਮੁੰਡਾ ਜੀ ਕਿੰਨੀ ਉਮਰ ਹੋਵੇਗੀ ਇਹਦੀ 40 ਸਾਲ ਮਰ ਤੇ ਬਹਿ ਜੀ ਗਾ ਜੀ ਦੋ ਬੱਚੇ ਆ ਜੀ ਉਹ ਬੂਰੇ ਚਲੇ ਜੋ ਕਿੰਨੇ ਜਾਨੇ ਆਏ ਸੀ ਉਹ ਦੋ ਜਾਨੇ ਮੁੰਡੇ ਸੀ ਹਾਂਜੀ ਮੋਟਰਸਾਈਕਲ ਤੇ ਸੀ ਤੇ ਜਿਹੜਾ ਹੀਰਾ ਜਿਉ ਕੱਲਾ ਗੱਡੀ ਦੇ ਮੱਧਰ ਆਇਆ ਹੀਗਾ ਤਿੰਨ ਗੋਲੀਆਂ ਤਿੰਨੇ ਲੱਗੀਆਂ ਆ ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਹਾਂਜੀ ਉਹ ਗੱਡੀ ਦੇ ਮੱਧਰ ਆਉਣ ਤੇ ਆ ਸੀਗਾ ਉਸ ਤੋਂ ਬਾਅਦ ਗਾ ਨਹੀਂ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਆ ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ ਸਾਈਡ ਵਾਲੀ ਮੁੰਡਿਆਰੀ ਹਾਂ ਜਨਪੁਰ ਸਾਹਿਬ ਜਾਣਦੇ ਹੀ ਜੇ ਤਕੀਮਾ ਕਰਦੇ ਤੁਸੀਂ ਅਜੀ ਉਹਨਾਂ ਨੇ ਪਰਚਾ ਕਰਨਾ ਦੋਨਾਂ ਮਾਂ ਪੁੱਤਾਂ ਤੇ ਉਹਨਾਂ ਦੇ ਹੀ ਹੱਥ ਤੇ ਪੂਰਾ ਹੀਰਾ ਬਿਲਕੁਲੀਵੇਂ ਨਿਮਰਵਾਇਆ ਏ ਉਹਨੂੰ ਇਹਨਾਂ ਦੀ ਆਰਟਸ ਤੇ ਪਿੰਡ ਦੀ ਕੋਈ ਤਸਰਵਾਜੀ ਆਰਟਸ ਕਿ ਵੀ ਤੋਂ ਝਗੜਾ ਚੱਲ ਰਿਹਾ ਇਹ ਅੱਜ ਜਾ ਰਹੇ ਸੀਗੇ ਮਾ ਸਾਡੇ ਕੰਟ੍ਰਾਲੀ ਦੇ ਦੇਖੋ ਇਹ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ ਬਾਕੀ ਅਬ ਤਫ਼ਤੀਸ਼ ਕਰ ਰਹੇ ਆ ਜਿਹੜਾ ਵੀਡੀਓ ਸਾਹਮਣੇ ਗੋਲੀਆਂ ਲੱਗੀਆਂ ਕਿਸੇ ਖੜੀ ਜਗ੍ਹਾ ਤੇ ਆਪਣਾ ਬੰਡਾਲੇ ਪਿੰਡ ਦੇ ਕੋਲ ਕਿਹੜਾ ਪਿੰਡ ਹੈ ਅਮਨਦੀਪ ਕੌਰ ਦੋ ਗਏ ਤੇ ਕੀ ਹੋਇਆ ਪੂਰਾ ਮਾਮਲਾ ਕੀ ਹੈ ਅਸੀਂ ਆਨੰਦਪੁਰ ਸਾਹਿਬ ਜਾਣਦੇ ਹਾਂ ਤੁਮਹਾਂ ਕੋ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜੇ ਇੱਕ ਜੱਜ ਕਾ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕਹਿੰਦਾ ਅੱਡ ਗਵੰਟੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਦੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗੇ ਆ ਤੋ ਜਬਾਦੇ ਹਸਪੀਟਲ ਲੱਗ ਕੇ ਇਹਨਾਂ ਦੀ ਡੈੱਥ ਹੋ ਗਈ ਜਾਂ ਨਹੀਂ ਹੈਗੇ ਕੋਈ ਪੁਰਾਣੀ ਲੱਗੇ ਸਕਦਾ ਹਾਂਜੀ ਹੈਗੀ ਸੀ ਲੜਦੇ ਸੀ ਕਿ ਕੁਝ ਪੁਰਾਣਾ ਲੜਾਈ ਝਗੜਾ ਹੈਗਾ ਸੀਗਾ ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ ਉਹਨਾਂ ਦੀ ਬਕਾਇਦਾ ਗੱਡੀ 'ਚ ਰਿਪੋਰਟਿੰਗ ਵੀ ਹੈਗੀ ਆ ਤੇ ਜਿੰਨਾਂ ਨੂੰ ਗੁਰੇ ਚਲੇ ਜੋ ਕਿੰਨੇ ਜਣੇ ਆਏ ਸੀ ਉਹ ਦੋ ਜਾਨੇ ਮੁੰਡੇ ਸੀ ਹਾਂਜੀ ਮੋਟਰਸਾਈਕਲ 'ਤੇ ਸੀ ਤੇ ਜਿਹੜਾ ਹੀਰਾ ਸੀ ਉਹ ਕੱਲਾ ਗੱਡੀ ਦੇ ਮਗਰ ਆਇਆ ਹੀਗਾ ਤਿੰਨ ਗੋਲੀਆਂ ਤਿੰਨੇ ਲੱਗੀਆਂ ਆ ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਹਾਂਜੀ ਉਹ ਗੱਡੀ ਦੇ ਮਗਰ ਆਉਣ ਤੇ ਆ ਸੀਗਾ ਉਸ ਤੋਂ ਬਾਅਦ ਗਾਣਾ ਇੰਨੀ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਆ ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ ਸਾਈਡ ਵਾਲੇ ਮੁੰਡਿਆ ਹਾਂ ਜਨੰਧਪੁਰ ਸਾਹਿਬ ਜਾਣਦੇ ਹੀਗੇ ਤੇ ਕੀ ਮੰਗ ਕਰਦੇ ਸੀ ਅਸੀਂ ਅਸੀਂ ਉਹਨਾਂ ਦੇ ਪਰਚਾ ਕਰਨਾ ਤੇ ਉਹਨਾਂ ਮਾਂ ਪੁੱਤਾਂ ਤੇ ਉਹਨਾਂ ਦੇ ਹੱਥ ਤੇ ਪੂਰਾ ਹੀਰਾ ਵੀ ਦੇਣੇ ਮਰਵਾਇਆ ਏ ਉਹਨੂੰ ਉਹ ਮੂੰਹ ਮੂੰਹ ਆਉਂਦੇ ਹੁੰਦੇ ਸੀ ਅਸੀਂ ਨੂੰ ਮਾਰਨਾ ਆ ਇਹ ਦੇ ਮਗਰ ਲੱਗੇ ਸੀਗੇ ਬੜੇ ਉਹਨਾਂ ਨੂੰ ਪਤਾ ਸੀ ਅਹੀ ਨਾਨਪੁਰ ਸਾਹਿਬ ਜਾਣਾ ਆ ਤੇ ਉਸ ਰਾਤ ਦਾ ਉਹਨਾਂ ਨੂੰ ਪਤਾ ਆ ਇਹ ਤੇ ਸਵੇਰੇ ਉਹਨਾਂ ਨੇ ਆ ਕੰਮ ਕੀਤਾ ਆ ਤੇ ਪਲੀਜ਼ ਉਹਨਾਂ ਨੂੰ ਸਾਹਿਬ ਚਾਹੀਦਾ ਉਹਨਾਂ ਦੇ ਪਰਚਾੜਣਾ ਚਾਹੀਦਾ ਦੋਵਾਂ ਮਾਂ ਪੁੱਤਾਂ ਦੇ ਗੈਂਗਸਟਰ ਨਾਲ ਸੰਬੰਧ ਹੈ ਉਹਨਾਂ ਦਾ ਚੈਨ ਹੋ ਨਹੀਂ ਸਕਦਾ ਆ ਇਹ ਤੇ ਕੋਈ ਹਰ ਕਾਰਵਾਈ ਕਰੋਗੇ ਤੇ ਫੇਰ ਹੀ ਪਤਾ ਲੱਗਣਾ ਆ ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਆ ਉਹਨਾਂ ਨੇ ਤਾਂ ਕੋਈ ਚੀਜ਼ ਕੋਈ ਹੱਥ ਨਹੀਂ ਸੀ ਖੇਤੀਬਾੜੀ ਦਾ ਕੰਮ ਕਰਦੇ ਆ ਹਾਂਜੀ ਖੇਤੀਬਾੜੀ ਦਾ ਵਾਈ ਗੇ ਪਿੰਡ ਜੀ ਹਰਜਿੰਦਰ ਸਿੰਘ ਪਿੰਡ ਦਾ ਹੋਗੇ ਜੀ ਕੀ ਗੱਲ ਹੋਈ ਹੈ ਜੀ ਏ ਜੀ ਉਹ ਘਰੋਂ ਨਿਕਲੇ ਆ ਹੀਰਾ ਮਗਰ ਗੱਡੀ ਲਾ ਆ ਗਿਆ ਸਾਹਾ ਹੀਰਾ ਨੂਰ ਮਗਰੇ ਲੱਗਿਆ ਦੋ ਬੰਦੇ ਨਾ ਤਰਨ ਧਾਰ ਨੂੰ ਲੈ ਪੁਰਾਣੀ ਤਰਨ ਧਾਰ ਦੇ ਕਿੱਥੋਂ ਦੇ ਆ ਜਿਨ੍ਹਾਂ ਗੋਲੀਆਂ ਮਾਰੀਆਂ ਇਹਨੇ ਪੂਰੀ ਸੂਰ ਰੱਖੀ ਆ ਵੀ ਕਦੋਂ ਇਹਨਾਂ ਨਿਕਲਣਾ ਤੇ ਕਦੋਂ ਜਾਣਾ ਕਦੋਂ ਆਉਣਾ ਕਿਹਨੇ ਸੂਰ ਰੱਖੀ ਜੀ ਹੀਰੇ ਨੇ ਤੇ ਕਿਹਦੇ ਗੋਲੀ ਵੱਜੀ ਜੀ ਗੱਜਵੀਰ ਤੁਸੀਂ ਕੀ ਲੱਗਦੇ ਤੇ ਉਹ ਤੁਹਾਡੇ ਮੈਂ ਮੇਰਾ ਮੁੰਡਾ ਜੀ ਕਿੰਨੀ ਉਮਰ ਹੋਵੇਗੀ ਇਹਦੀ 40 ਸਾਲ ਉਮਰ ਜੀ ਤੇ ਰਹਿ ਜੀ ਵਿਆਹ ਆ ਜੀ ਦੋ ਬੱਚੇ ਆ ਜੀ ਕੋਈ ਪੁਰਾਣੀ ਰੰਗ ਜਿਹਾ ਲੱਗਦਾ ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਸ ਤਰ੍ਹਾਂ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੇ ਉਹਦੀ ਖੋਰ ਰੱਖੀ ਆਉਂਦੇ ਆ ਬੜੇ ਚਰਦੀ ਖੋਰ ਪੁਰਾਣੀ ਰੱਖੀ ਆਉਂਦੇ ਆ ਉਹਨਾਂ ਨੇ ਤੈਨੂੰ ਛੱਡਣਾ ਨਹੀਂ ਅਸੀਂ ਤੇ ਇਹਨਾਂ ਕੰਮ ਕਰਤਾ ਤਾਂ ਕਿੰਨੀਆਂ ਗੋਲੀਆਂ ਲੱਗੀਆਂ ਚਾਰ ਗੋਲੀਆਂ ਲੱਗੀਆਂ ਚਾਰ ਗੋਲੀਆਂ ਲੱਗੀਆਂ ਜੀ ਕੁਝ ਸੰਤੀ ਮੌਕੇ ਦਤੀ ਪੁੱਛ ਗਈ ਕੀ ਮੰਨ ਚੱਲਦੇ ਹੋ ਤੁਸੀਂ ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਏ ਨਾ ਇਹਦਾ ਇੱਕ ਬਾਹਰ ਇਹਦਾ ਕਿਲਾ ਦਾ ਪੱਕਾ ਕਿਲਾ ਦਾ ਥੋੜਾ ਥੂਰੋ ਜਰ ਗਾਇਕ ਤਾਰ ਬਣਿਆ ਇਹ ਸਾਰੇ ਗਾਇਕ ਤਾਰਾਂ ਦਾ ਚੜਾ ਬਣਿਆ ਜੀ ਐਕਸਟਰ ਨਾਲ ਸੰਬੰਧ ਰੱਖਦੇ ਹਾਂਜੀ ਪੂਰਾ ਜੀ ਗਾਇਕ ਤਾਰਾਂ ਨਾਲ ਸੰਬੰਧ ਰੱਖਦੇ ਜੀ ਲੜਕੀ ਜਦੋਂ ਡੈਥ ਹੋ ਗਈ ਪਿਆਰ ਦੇਖਣਾ ਸਾਰਿਆਂ ਨਾਲ ਮੇਰੇ ਵੀਰੇ ਪੀਐਸ ਤੋਂ ਮੋਕਰੇ ਹੋ ਮੇਰੇ ਵੀਰੇ ਇਹਨਾਂ ਦਾ ਇਹ ਜੱਜ ਵੀਰ ਤੋਂ ਜਿਆਦੇ ਨਾ ਕਰੋ ਜੱਜ ਵੀਰ ਸਿੰਘ ਆ ਇਹ ਪਿੰਡ ਦੋਕੇ ਠਾਣਾ ਕਰਿੰਡਾ ਇਹਨਾਂ ਦੀ ਆਪਸ ਚ ਪਿੰਡ ਦੀ ਕੋਈ ਤਸਰਬਾਜੀ ਆ ਆਪਸ ਜਮੀਨ ਤੋਂ ਝਗੜਾ ਚੱਲਦਾ ਆ ਇਹ ਅੱਜ ਜਾ ਰਹੇ ਸੀਗੇ ਮਾ ਸਾਡੇ ਕੰਟ੍ਰਾਲੀ ਦੇ ਤੇ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ ਬਾਕੀ ਅਬ ਤਫ਼ਤੀਸ਼ ਕਰ ਰਹੇ ਆ ਨਾ ਵੀਡੀਓ ਸਾਹਮਣੇ ਗੋਲੀਆਂ ਲੱਗੀਆਂ ਕਿੱਥੇ ਕਿਹੜੀ ਜਗ੍ਹਾ ਤੇ ਆਪਣਾ ਬੰਡਾ ਵਾਲੇ ਪਿੰਡ ਦੇ ਕੋਲ ਕਿੰਨੀਆਂ ਗੋਲੀਆਂ ਵੱਜੀਆਂ ਬੰਦੇ ਚਾਰ ਗੋਲੀਆਂ ਲੱਗੀਆਂ ਉਹਨੂੰ ਉਮਰ ਕਿੰਨੀ ਮੁੰਡੇ ਸੀ ਸਾਲ ਤੇ ਪੁਲਿਸ ਵਾਲਾ ਨੇ ਕੀ ਕਾਰਵਾਈ ਕੀਤੀ ਬਸ ਜਲਦੀ ਯਾਰ ਅਸੀਂ ਮੁਕਤਮਾ ਦਰਜ ਕਰਕੇ ਤਫ਼ਤੀਸ਼ ਕਰ ਰਹੇ ਆ ਜੋ ਵੀ ਇਫੈਕਟ ਆਉਣਗੇ ਤੁਹਾਨੂੰ ਦੱਸੇਗਾ ਦੇਖ ਰਹੇ ਆ ਅਸੀਂ ਸਾਰਾ